ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤੀ ਕੋਈ ਜੰਗ ਲੜ ਕੇ ਨਹੀਂ ਮੁੜੇ, ਹਾਂ ਇਹ ਸੱਚ ਹੈ, ਜਿਵੇਂ ਕਿ ਕੁਝ ਲੋਕ ਸੋਸ਼ਲ ਮੀਡੀਆ ਉੱਤੇ ਬੋਲ ਰਹੇ ਨੇ, ਪਰ ਇਹ ਕੋਈ ਅਪਰਾਧੀ ਵੀ ਨਹੀਂ। ਜਿਵੇਂ ਇਹਨਾਂ ਨਾਲ ਅਮਰੀਕਾ ਸਰਕਾਰ ਅਤੇ ਉੱਥੋਂ ਦੇ ਅਧਿਕਾਰੀ ਪੇਸ਼ ਆਏ ਉਹ ਨਿੰਦਣਯੋਗ ਹੈ, ਉਵੇਂ ਹੀ ਇੱਥੇ ਆਪਣੇ ਮੁਲਕ ਆ ਕੇ ਵੀ ਇਹਨਾਂ ਨਾਲ ਘੱਟ ਨਹੀਂ ਹੋਈ। ਇਹ ਤਾਂ ਚਾਲੀ ਤੋਂ ਸੱਠ ਲੱਖ ਰੁਪਏ ਦਾ ਵੱਡਾ ਆਰਥਿਕ ਨੁਕਸਾਨ ਝੱਲ ਕੇ ਮੁੜੇ ਨੇ। ਇਹਨਾਂ ਵਿੱਚੋਂ ਇੱਕ ਹੈ ਜਗਰਾਉਂ ਦੀ ਇੱਕੀ ਸਾਲਾ ਮੁਸਕਾਨ। ਉਹ ਆਪਣੇ ਸ਼ਹਿਰ ਤਾਂ ਪਰਤ ਆਈ ਪਰ ਉਸਦੇ ਆਪਣੇ ਚਿਹਰੇ ਅਤੇ ਪਰਿਵਾਰ ਵਿੱਚੋਂ ਮੁਸਕਾਨ ਗਾਇਬ ਹੈ। ਇਸੇ ਤਰ੍ਹਾਂ ਫਿਲੌਰ ਨੇੜਲੇ ਪਿੰਡ ਲਾਂਦੜਾ ਦਾ ਨੌਜਵਾਨ ਦਵਿੰਦਰਜੀਤ ਸਿੰਘ ਰਾਤੀ ਦਸ ਵਜੇ ਦੇ ਕਰੀਬ ਪਿੰਡ ਪੁੱਜਿਆ ਪਰ ਸਵੇਰੇ ਸਵਖਤੇ ਦਾ ਗਾਇਬ ਹੈ। ਉਸ ਦੀ ਮਾਂ ਸਮੇਤ ਸਾਰਾ ਟੱਬਰ ਅਤੇ ਰਿਸ਼ਤੇਦਾਰ ਫਿਕਰਾਂ ਵਿੱਚ ਪਏ ਹੋਏ ਨੇ। ਮੁਸਕਾਨ ਦੇ ਸਾਰੇ ਟੱਬਰ ਦੀ ਮੁਸਕਾਨ ਗਾਇਬ ਹੈ। ਦਵਿੰਦਰਜੀਤ ਸਿੰਘ ਵੈਸੇ ਹੀ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ, ਪਰ ਜਿਹੜੇ ਬਾਕੀ ਘਰਾਂ ਨੂੰ ਪਰਤੇ ਵੀ ਨੇ ਉਹ ਵੀ ਗਾਇਬ ਹੋਇਆਂ ਵਰਗੇ ਹੀ ਨੇ। ਬੇਸ਼ੱਕ ਇਹ ਜੰਗ ਲੜ ਕੇ ਨਹੀਂ ਮੁੜੇ ਪਰ ਦੇਸ਼ ਦੇ ਨਾਗਰਿਕ ਤਾਂ ਹੈਗੇ ਨੇ, ਫਿਰ ਇਹ ਕਿਸ ਦੀ ਜ਼ਿੰਮੇਵਾਰੀ ਬਣਦੇ ਨੇ? ਇਹਨਾਂ ਨਾਲ ਜਿਹੜੇ ਏਜੰਟਾਂ ਨੇ ਪੰਜਾਹ ਪੰਜਾਹ ਲੱਖ ਦੀ ਠੱਗੀ ਮਾਰੀ ਉਹਨਾਂ ਖਿਲਾਫ ਕਾਰਵਾਈ ਕੌਣ ਕਰੂਗਾ? punjab ਸਰਕਾਰ ਦੁਬਈ ਦੇ ਏਜੰਟ ਕਹਿ ਕੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੀ, ਨਾ ਹੀ ਇਕੱਲੀ ਕੇਂਦਰ ਸਰਕਾਰ ਉੱਤੇ ਇਹ ਜ਼ਿੰਮੇਵਾਰੀ ਸੁੱਟੀ ਜਾ ਸਕਦੀ ਹੈ। ਪ੍ਰਵਾਸੀ ਮਾਮਲਿਆਂ ਬਾਰੇ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੁਬਈ ਵਾਲੇ ਏਜੰਟ ਸਿਰ ਸਾਰਾ ਭਾਂਡਾ ਭੰਨ ਕੇ ਕੀ ਅਜਿਹੇ ਠੱਗ ਏਜੰਟਾਂ ਨੂੰ ਸ਼ਹਿ ਤਾਂ ਨਹੀਂ ਦੇ ਰਹੇ, ਜਦਕਿ ਉਹਨਾਂ ਦੇ ਆਪਣੇ ਹਲਕੇ ਅਜਨਾਲਾ ਦਾ ਹੀ ਇੱਕ ਨੌਜਵਾਨ ਦਲੇਰ ਸਿੰਘ ਵੀ ਅਮਰੀਕਾ ਤੋਂ ਡਿਪੋਰਟ ਹੋਇਆ। ਇਹ ਗੱਲ ਸਹੀ ਹੈ ਅਤੇ ਉਸ ਦੀ ਪਤਨੀ ਚਰਨਜੀਤ ਕੌਰ ਵੀ ਦੱਸਦੀ ਹੈ ਕਿ ਦੁਬਈ ਦੇ ਏਜੰਟ ਨੇ ਉਸ ਨੂੰ ਅਮਰੀਕਾ ਭੇਜਿਆ ਸੀ, ਪਰ ਮੰਤਰੀ ਸਾਹਿਬ ਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਕਿ ਇਹ ਧੰਦਾ ਪੂਰੇ ਨੈਟਵਰਕ ਨਾਲ ਚੱਲਦਾ ਹੈ। ਦਲੇਰ ਸਿੰਘ ਨੂੰ ਇੱਥੋਂ ਆਖਰ ਦੁਬਈ ਤੱਕ ਕਿਸੇ ਏਜੰਟ ਨੇ ਤਾਂ ਭੇਜਿਆ ਹੀ ਹੋਵੇਗਾ, ਉਸੇ ਏਜੰਟ ਦਾ ਅੱਗੇ ਹੋਰ ਏਜੰਟਾਂ ਨਾਲ ਤਾਲਮੇਲ ਹੁੰਦਾ ਹੈ। ਜੇਕਰ ਸਰਕਾਰ ਇੱਥੋਂ ਵਾਲੇ ਏਜੰਟ ਉੱਤੇ ਸ਼ਿਕੰਜਾ ਕਸੇ ਤਾਂ ਅੱਗੇ ਕੜੀ ਆਪਣੇ ਆਪ ਜੁੜ ਜਾਏਗੀ। ਇੱਥੇ ਪੰਦਰਾਂ ਹਜ਼ਾਰ ਉੱਤੇ ਡਰਾਈਵਰੀ ਅਤੇ ਬਿਹਤਰ ਭਵਿੱਖ ਲਈ ਸੱਠ ਲੱਖ ਰੁਪਏ ਖਰਚ ਕੇ ਅਮਰੀਕਾ ਜਾਣ ਦੀ ਕੋਸ਼ਿਸ਼ ਕਰਨ ਵਾਲੇ ਦਲੇਰ ਸਿੰਘ ਦੀ ਬਾਂਹ ਹੁਣ ਕੌਣ ਫੜੇਗਾ? ਇਹ ਤਾਂ ਇੱਕ ਉਦਾਹਰਨ ਹੈ, ਬਾਕੀ ਮਾਮਲੇ ਵੀ ਸਾਰੇ ਅਜਿਹੇ ਹੀ ਨੇ। ਕਈ ਤਾਂ ਆਪਣੀ ਸਿਰਫ ਇੱਕ ਦੋ ਏਕੜ ਜ਼ਮੀਨ ਵੀ ਅਮਰੀਕਾ ਦੇ ਚੱਕਰ ਵਿੱਚ ਗਵਾ ਬੈਠੇ ਨੇ। ਇਹਨਾਂ ਵਿੱਚੋਂ ਬਹੁਤੇ ਦੁਬਈ ਅਤੇ ਹੋਰਨਾਂ ਮੁਲਕਾਂ ਰਾਹੀਂ ਅੱਗੇ ਅਮਰੀਕਾ ਤੱਕ ਪਹੁੰਚੇ ਅਤੇ ਇਹਨਾਂ ਸਾਰਿਆਂ ਨੂੰ ਇੱਥੋਂ punjab, ਹਰਿਆਣਾ, ਚੰਡੀਗੜ੍ਹ, ਗੁਜਰਾਤ ਵਿੱਚੋਂ ਭੇਜਣ ਵਾਲੇ ਏਜੰਟਾਂ ਨੂੰ ਫੜਨ ਉੱਤੇ ਪੂਰਾ ਨੈਟਵਰਕ ਹੀ ਨੰਗਾ ਹੋ ਸਕਦਾ ਹੈ, ਪਰ ਸਰਕਾਰ ਤਾਂ ਜ਼ਿੰਮੇਵਾਰੀ ਚੁੱਕਣ ਤੋਂ ਹੀ ਭੱਜਦੀ ਦਿਖਾਈ ਦਿੰਦੀ ਹੈ। ਚੁਫੇਰਿਓਂ ਘਿਰਨ ਅਤੇ ਨਿਖੇਧੀ ਹੋਣ, ਡਿਪੋਰਟ ਕੀਤੇ ਭਾਰਤੀਆਂ ਨਾਲ ਅਪਰਾਧੀਆਂ ਵਰਗੇ ਸਲੂਕ ਦਾ ਮੁੱਦਾ ਭਖਣ ਉੱਤੇ ਅੱਜ ਉਹੀ nri ਮੰਤਰੀ ਕੁਲਦੀਪ ਸਿੰਘ ਧਾਲੀਵਾਲ ਫੇਰ ਬੋਲੇ ਕਿ ਇਹ ਕੋਈ ਅਪਰਾਧੀ ਨਹੀਂ, ਨਾਲ ਹੀ ਠੱਗਣ ਵਾਲੇ ਟਰੈਵਲ ਏਜੰਟਾਂ ਵਿਰੁੱਧ ਵੀ ਬੋਲਣਾ ਪੈ ਗਿਆ, ਪਰ ਫੇਰ ਵੀ ਉਹ ਗੱਲ ਗੋਲ ਗੋਲ ਘੁਮਾ ਗਏ।
ਇਸ ਨਾਲ ਫੇਰ ਇੱਕ ਵਾਰ punjab ਸਰਕਾਰ ਅਤੇ ਇਸ ਦੇ ਮੰਤਰੀਆਂ ਦੀ ਸੋਝੀ ਅਤੇ ਦੂਰ ਅੰਦੇਸ਼ੀ ਪਰਖੀ ਗਈ ਹੈ। ਸਭ ਤੋਂ ਪਹਿਲਾਂ ਦੇਖੋ ਜਗਰਾਉਂ ਦੀ ਇੱਕੀ ਸਾਲਾ ਮੁਸਕਾਨ ਨਾਲ ਜੋ ਵਾਪਰਿਆ। ਅਮਰੀਕਾ ਤੋਂ ਡਿਪੋਰਟ ਕੀਤੀ ਗਈ ਮੁਸਕਾਨ ਚਾਰ ਭੈਣਾਂ ਵਿੱਚੋਂ ਸਭ ਤੋਂ ਵੱਡੀ ਹੈ। ਬਿਹਤਰ ਭਵਿੱਖ ਦੀ ਆਸ ਲੈ ਕੇ ਉਹ ਸਟੱਡੀ ਵੀਜ਼ੇ ਉੱਤੇ ਯੂਕੇ ਗਈ ਸੀ। ਉਸ ਦਾ ਕਹਿਣਾ ਹੈ ਕਿ ਉੱਥੋਂ ਉਹ ਬਕਾਇਦਾ ਸਹੀ ਵੀਜ਼ੇ ਉੱਤੇ ਅਮਰੀਕਾ ਗਈ, ਉਹ ਵੀ ਹਵਾਈ ਜਹਾਜ਼ ਰਾਹੀਂ, ਨਾ ਕਿ ਡੌਂਕੀ ਲਾ ਕੇ ਜਾਂ ਕਿਸੇ ਬਾਰਡਰ ਦੀ ਕੰਧ ਟੱਪ ਕੇ। ਫੇਰ ਵੀ ਉਸ ਨੂੰ ਵਾਪਸ ਭੇਜ ਦਿੱਤਾ ਗਿਆ। ਦੇਖੋ ਰਾਤੀ ਗਿਆਰਾਂ ਵਜੇ ਘਰ ਪੁੱਜੀ ਮੁਸਕਾਨ ਨੇ ਵਾਪਸ ਭੇਜਣ ਬਾਰੇ ਕਿਹੜੀ ਜਾਣਕਾਰੀ ਸਾਂਝੀ ਕੀਤੀ।
ਸਾਡੇ ਕੋਲ ਵੈਲਿਡ ਵੀਜ਼ੇ ਸੀ, ਅਸੀਂ ਲੀਗਲ ਗਏ। ਅਸੀਂ ਕੋਈ ਬਾਰਡਰ ਕ੍ਰੋਸ ਨਹੀਂ ਕੀਤਾ, ਅਸੀਂ ਕੋਈ ਕੰਧ ਨਹੀਂ ਟੱਪੀ, ਕੋਈ ਕੁਛ ਨਹੀਂ ਕੀਤਾ, ਬਿਲਕੁਲ ਲੀਗਲ ਅਸੀਂ ਖੜ੍ਹੇ ਹਾਂ ਅਤੇ ਸਾਨੂੰ ਉਹ ਆ ਕੇ ਲੈ ਕੇ ਗਏ। ਖੁਦ ਪੁਲਿਸ ਵਾਲੇ ਆਏ ਸਾਡੇ ਕੋਲ। ਮੇਰਾ ਨਾਮ ਮੁਸਕਾਨ ਹੈ। ਮੈਂ ਯੂਕੇ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਗਈ ਸੀ, ਸਟੱਡੀ ਵੀਜ਼ਾ ਸੀ ਮੇਰਾ। ਮੈਂ ਯੂਕੇ ਵੈਲਿਡ ਸੀ। ਅਸੀਂ ਘੁੰਮਣ ਗਏ ਸੀ ਤੇਜਵਾਨਾ ਤੱਕ ਅਤੇ ਉਸ ਤੋਂ ਬਾਅਦ ਸਾਨੂੰ ਰੋਕਿਆ ਵੀ ਤੁਹਾਨੂੰ ਆਉਣਗੇ, ਉਹ ਤੁਹਾਨੂੰ ਲੈ ਕੇ ਜਾਣਗੇ, ਅਤੇ ਅਸੀਂ ਵੇਟ ਕੀਤਾ, ਸਾਨੂੰ ਖੁਦ ਆਏ, ਲੈ ਕੇ ਗਏ। ਸਾਨੂੰ ਬਹੁਤ ਵਧੀਆ ਬਿਹੇਵ ਕੀਤਾ ਉੱਥੇ ਜਾ ਕੇ। ਅਤੇ ਥੋੜ੍ਹੇ ਦਿਨਾਂ ਬਾਅਦ ਹੀ ਸਾਨੂੰ ਦਸ ਦਿਨ ਉਹਨਾਂ ਨੇ ਰੱਖਿਆ, ਬਹੁਤ ਧਿਆਨ ਰੱਖਿਆ, ਅਤੇ ਦਸ ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ india ਲੈ ਕੇ ਵਾਪਸ ਛੱਡਤਾ ਅਤੇ ਕਹਿ ਤਾ ਤੁਸੀਂ ਡਿਪੋਰਟ। ਅਸੀਂ ਤਾਂ ਕੁਛ ਕੀਤਾ ਵੀ ਨਹੀਂ, ਬਿਨਾਂ ਗੱਲ ਤੋਂ ਆ ਗਏ। ਸਾਨੂੰ ਕੈਲੀਫੋਰਨੀਆ ਪੁਲਿਸ ਵਾਲੇ ਲੈਣ ਆਏ ਸੀ ਅਤੇ ਸਾਨੂੰ ਉਹਨਾਂ ਬਹੁਤ ਵਧੀਆ ਬਿਹੇਵ ਕੀਤਾ। ਸਾਨੂੰ ਬੱਸ 'ਚ ਬਿਠਾਇਆ ਆਰਾਮ ਨਾਲ, ਸਾਡੇ ਬੈਗ ਰੱਖੇ ਅਤੇ ਉਹ ਬਾਅਦ 'ਚ ਸਾਨੂੰ india ਲਿਆਏ। ਅਸੀਂ ਤਾਂ ਸ਼ੌਕ ਆ, ਬਿਨਾਂ ਗੱਲ ਤੋਂ india ਆ ਗਏ ਸੀ। ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟ 'ਚ ਬਿਠਾਇਆ, ਫਲਾਈਟ 'ਚ ਵੀ ਨਹੀਂ ਸਾਨੂੰ ਦੱਸਿਆ ਤੁਸੀਂ ਵਾਪਸ india ਆ ਰਹੇ ਹਾਂ। ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਅਸੀਂ india ਵਾਪਸ ਆ ਗਏ। ਮੇਰੇ ਕੋਲ ਦੋ ਸਾਲ ਦਾ ਹੁਣ ਵੀ ਲੀਗਲ ਵੀਜ਼ਾ ਅਤੇ ਸਾਨੂੰ ਇਮੀਗ੍ਰੇਸ਼ਨ ਕਹਿ ਰਹੇ ਤੁਸੀਂ ਕਿਤੇ ਵੀ ਨਹੀਂ ਆ ਸਕਦੇ ਪੰਜ ਸਾਲ। ਇਹ ਤਾਂ ਕੋਈ ਰਾਈਟ ਨਹੀਂ ਹੋਇਆ, ਅਸੀਂ ਕਿਤੇ ਵੀ ਨਹੀਂ ਜਾ ਸਕਦੇ ਪੰਜ ਸਾਲ, ਕਹਿੰਦੇ ਤੁਸੀਂ ਚੜ੍ਹ ਨਹੀਂ ਸਕਦੇ।
ਇਸ ਸਮੇਂ ਮੁਸਕਾਨ ਦੇ ਪਰਿਵਾਰ ਦੀ ਸਾਰ ਲੈਣ ਪਹੁੰਚੇ ਆਮ ਆਦਮੀ ਪਾਰਟੀ ਦੀ ਮਹਿਲਾ ਆਗੂ ਅਤੇ ਜਗਰਾਉਂ ਦੀ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਨੇ ਆਖਿਆ ਕਿ ਇਸ ਮਾਮਲੇ ਵਿੱਚ ਇੱਕੋ ਗੱਲ ਤਸੱਲੀ ਵਾਲੀ ਹੈ ਕਿ ਧੀ ਸੁੱਖੀ ਸਾਂਦੀ ਘਰ ਪਰਤ ਆਈ ਹੈ। ਉਹਨਾਂ ਇਸ ਮੁੱਦੇ ਉੱਤੇ ਆਪਣੇ ਵੱਲੋਂ ਪਰਿਵਾਰ ਦੀ ਮਦਦ ਅਤੇ ਮੁੱਖ ਮੰਤਰੀ ਨਾਲ ਗੱਲ ਕਰਕੇ ਸਰਕਾਰ ਪਾਸੋਂ ਵੀ ਬਣਦੀ ਮਦਦ ਦਾ ਭਰੋਸਾ ਦਿੱਤਾ ਹੈ। ਉਹਨਾਂ ਨੂੰ ਚਾਹੀਦਾ ਕਿ ਜਦੋਂ ਵੀ ਉਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਮੁੱਦੇ ਉੱਤੇ ਮਿਲਣ ਤਾਂ ਇਸ ਤਰ੍ਹਾਂ ਡਿਪੋਰਟ ਕੀਤੇ ਪੰਜਾਬੀਆਂ ਤੋਂ ਕਰੋੜਾਂ ਰੁਪਏ ਠੱਗਣ ਵਾਲੇ ਏਜੰਟਾਂ ਖਿਲਾਫ ਕੋਈ ਠੋਸ ਕਾਰਵਾਈ ਕਰਵਾਉਣ ਲਈ ਸਰਕਾਰ ਉੱਤੇ ਸਾਥੀ ਵਿਧਾਇਕਾਂ ਨਾਲ ਮਿਲ ਕੇ ਦਬਾਅ ਜ਼ਰੂਰ ਬਣਾਉਣ।
ਪਰਿਵਾਰ ਦੇ ਨਾਲ ਸਾਡੇ ਬੜੇ ਬੜੇ ਪੁਰਾਣੇ ਪਰਿਵਾਰਕ ਰਿਸ਼ਤੇ ਆ, ਜਿੱਥੇ ਇੱਕ ਫਾਦਰ ਨੇ ਆਪਣੀਆਂ ਚਾਰਾਂ ਧੀਆਂ ਦੇ ਬੈਟਰ ਫਿਊਚਰ ਨੂੰ ਦੇਖ ਕੇ ਆਪਣੀ ਬੱਚੀ ਨੂੰ ਜਿਵੇਂ ਕਿਵੇਂ ਆਪਦੀ ਜਿਹੜੀ ਜ਼ਿੰਦਗੀ ਦੀ ਕਮਾਈ ਸੀ ਉਹ ਲਗਾ ਕੇ ਵਿਦੇਸ਼ ਭੇਜਿਆ। ਮੈਂ ਤਾਂ ਹੈਰਾਨ ਇਸ ਗੱਲ ਤੇ ਹਾਂ ਕਿ ਬੱਚੀ ਯੂਕੇ ਪੜ੍ਹਨ ਗਈ ਸੀ, ਉਹਦੇ ਕੋਲ ਅਜੇ ਦੋ ਸਾਲ ਦਾ ਵੀਜ਼ਾ ਹੈਗਾ। ਯੂਕੇ ਤੋਂ ਅਮਰੀਕਾ ਦੇ ਵਿੱਚ ਇੱਕ ਪ੍ਰੋਵੀਜ਼ਨ ਆ, ਬੱਚੇ ਉਹ ਤੇਜਵਾਨ ਜਿਹੜੀ ਉੱਥੇ ਕੋਈ ਜਗ੍ਹਾ ਉੱਥੇ ਜਾ ਸਕਦੇ ਆ, ਘੁੰਮ ਸਕਦੇ, ਬਾਰਡਰ ਤੇ ਘੁੰਮ ਸਕਦੇ ਆ। ਸਾਡੀ ਧੀ ਘੁੰਮਣ ਗਈ ਸੀ, ਉੱਥੇ ਘੁੰਮਦੇ ਘੁੰਮਦੇ ਨੂੰ ਆਪ ਹੀ ਲੈ ਗਏ ਤੇ ਸਾਰਾ ਕੁਝ ਹੋ ਗਿਆ। ਇਹ ਜਿਹਾ ਸਰਕਾਰਾਂ ਤੋਂ ਆਸ ਨਹੀਂ ਰੱਖੀ ਜਾ ਸਕਦੀ, ਉਹ ਵੀ ਇੱਕ ਅਮਰੀਕਾ ਵਰਗੇ ਕੰਟਰੀ ਤੋਂ ਜਿਹੜਾ ਦੁਨੀਆ 'ਚ ਵਰਲਡ ਵਾਈਡ ਮਸ਼ਹੂਰ ਆ।
ਅੱਜ ਸਾਨੂੰ ਜ਼ਰੂਰ ਇਹ ਲੱਗ ਰਿਹਾ, ਪਰ ਅਸੀਂ ਪਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਕਿ ਸਾਡੀ ਧੀ ਸਾਡੇ ਘਰੇ ਸ- ਸਹੀ ਸਲਾਮਤ ਆ, ਆਪਦੇ ਪਰਿਵਾਰ 'ਚ ਬੈਠੀ ਹੈ। ਜ਼ਿੰਦਗੀ 'ਚ ਜਿਹੜੀ ਇਹ ਜਮ੍ਹਾਂ ਪੂੰਜੀ ਖਤਮ ਹੋਈ ਆ, ਉਹ ਤਾਂ ਫੇਰ ਭਰ ਜਾਂਦੀ ਹੈ, ਪਰ ਬੱਚਿਆਂ ਵਰਗੀ ਦੇਣ ਜਿਹੜੀ ਬੱਚੇ ਦੀ ਦੇਣ ਆ, ਉਹ ਨਹੀਂ ਕਿਤੇ ਭਰਦੀ। ਹੁਣ ਮੈਂ ਜ਼ਰੂਰ ਇਸ ਗੱਲ ਦੀ ਸੀਐਮ ਸਾਹਿਬ ਨਾਲ ਗੱਲ ਕਰੂੰਗੀ, ਜਿੰਨਾ ਵੱਧ ਤੋਂ ਵੱਧ ਜੋ ਹੋ ਸਕਿਆ ਮੇਰੇ ਵੱਲੋਂ, ਸਾਡੀ ਪਾਰਟੀ ਵੱਲੋਂ, ਸਰਕਾਰ ਵੱਲੋਂ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਜਗਰਾਉਂ ਵਿੱਚ ਢਾਬਾ ਚਲਾਉਂਦੇ ਮੁਸਕਾਨ ਦੇ ਪਿਤਾ ਜਗਦੀਸ਼ ਕੁਮਾਰ ਨੇ ਵੀ ਸਰਕਾਰ ਨੂੰ ਅਪੀਲ ਕੀਤੀ ਹੈ ਅਤੇ ਦੱਸਿਆ ਕਿ ਚਾਰ ਧੀਆਂ ਵਿੱਚੋਂ ਵੱਡੀ ਨੂੰ ਕਰਜ਼ਾ ਲੈ ਕੇ ਵਿਦੇਸ਼ ਇਸੇ ਲਈ ਭੇਜਿਆ ਸੀ ਤਾਂ ਜੋ ਛੋਟੀਆਂ ਧੀਆਂ ਨੂੰ ਸਹਾਰਾ ਮਿਲ ਸਕੇ ਅਤੇ ਉਹ ਵੀ ਜ਼ਿੰਦਗੀ ਵਿੱਚ ਸੈਟਲ ਹੋ ਸਕਣ, ਪਰ ਅਮਰੀਕਾ ਵੱਲੋਂ ਧੀ ਨੂੰ ਇਉਂ ਡਿਪੋਰਟ ਕਰਨ ਨਾਲ ਉਹਨਾਂ ਦੇ ਸੁਪਨੇ ਹੀ ਨਹੀਂ ਟੁੱਟੇ, ਸਗੋਂ ਲੱਕ ਵੀ ਟੁੱਟ ਗਿਆ ਹੈ।
ਅਸੀਂ ਤਾਂ ਆਪਣੇ ਬੱਚੇ ਦੇ ਫਿਊਚਰ ਬਣਾਉਣ ਪਿੱਛੇ ਭੇਜਿਆ ਸੀਗਾ, ਉਹ ਬੱਚੇ ਨਾਲ ਧੱਕਾ ਹੋ ਗਿਆ ਜੀ। ਉਹ ਦੇਖਣਾ ਚਾਹੀਦਾ ਹੁਣ ਤੁਹਾਨੂੰ ਸਰਕਾਰਾਂ ਨੂੰ। ਚਾਰ ਕੁੜੀਆਂ ਮੇਰੇ ਜੀ, ਇਹ ਵੱਡੀ ਕੁੜੀ ਆ ਸਭ ਤੋਂ ਜੀ। ਸੈੱਟ ਕਰਨ ਪਿੱਛੇ ਬੱਚੇ ਨੂੰ ਭੇਜਿਆ ਸੀਗਾ ਵੀ ਬੱਚਾ ਸੈੱਟ ਹੋ ਜੂਗਾ, ਬੱਚੇ ਦੂਜੇ ਵੀ ਸੈੱਟ ਹੋ ਜਾਣਗੇ, ਪਰ ਹੁਣ ਇਹ ਵਾਪਸ ਆ ਗਈ। ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ ਕੀ ਬਣ ਸਕਦਾ ਇਹਦਾ।
ਮੁਸਕਾਨ ਅਤੇ ਦਵਿੰਦਰਜੀਤ ਸਿੰਘ ਵਰਗੀ ਹੀ ਕਹਾਣੀ ਬਾਕੀ ਦੇ ਡਿਪੋਰਟ ਕੀਤੇ ਭਾਰਤੀਆਂ ਦੀ ਹੈ। ਅਮਰੀਕਾ ਤੋਂ ਡਿਪੋਰਟ ਕੀਤੇ ਇਹ ਸਾਰੇ punjabi ਰਗੜੇ ਗਏ ਨੇ। ਸਿਆਸਤਦਾਨ ਇਸ ਆੜ ਵਿੱਚ ਇੱਕ ਦੂਜੇ ਨੂੰ ਰਗੜ ਰਹੇ ਨੇ। amritsar airport ਉੱਤੇ ਇਹਨਾਂ ਪੰਜਾਬੀਆਂ ਦੇ ਸਵਾਗਤ ਲਈ punjab ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਹਾਜ਼ਰ ਸਨ। ਉਹਨਾਂ ਸਾਰੀ ਜ਼ਿੰਮੇਵਾਰੀ ਪ੍ਰਧਾਨ ਮੰਤਰੀ ਨਰਿੰਦਰ modi ਦੇ ਮੋਢਿਆਂ ਉੱਤੇ ਸੁੱਟਣ ਦੀ ਕੋਸ਼ਿਸ਼ ਕੀਤੀ। ਉਹਨਾਂ ਆਖਿਆ ਕਿ ਹੁਣ ਪ੍ਰਧਾਨ ਮੰਤਰੀ ਆਪਣੇ ਮਿੱਤਰ ਟਰੰਪ ਨਾਲ ਗੱਲ ਕਰਨ। ਇਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਕੇਂਦਰ ਦੇ ਸਿਰ ਠੀਕਰਾ ਭੰਨ ਆਪਣੀ ਜ਼ਿੰਮੇਵਾਰੀ ਤੋਂ ਸੁਰਖਰੂ ਹੋਣਾ ਚਾਹੁੰਦੀ ਹੈ। ਕਾਂਗਰਸ ਦੇ ਸੁਖਪਾਲ ਸਿੰਘ ਖਹਿਰਾ ਇਸ ਮਾਮਲੇ ਵਿੱਚ ਸੂਬਾ ਸਰਕਾਰ ਨੂੰ ਹੀ ਘੇਰਦੇ ਨੇ। ਜਲੰਧਰ ਵਾਲੇ ਵਿਧਾਇਕ ਪ੍ਰਗਟ ਸਿੰਘ ਨੇ ਸਹੀ ਮੁੱਦਾ ਚੁੱਕਿਆ। ਉਹ ਕਹਿ ਰਹੇ ਨੇ ਕਿ punjab ਦੇ ਏਅਰਪੋਰਟਾਂ ਤੋਂ ਇੰਟਰਨੈਸ਼ਨਲ ਫਲਾਈਟਾਂ ਸ਼ੁਰੂ ਕਰਕੇ punjab ਨੂੰ ਆਰਥਿਕ ਪੱਖੋਂ ਮਜ਼ਬੂਤ ਨਹੀਂ ਹੋਣ ਦਿੱਤਾ ਜਾਂਦਾ, ਪਰ ਅਜਿਹੇ ਡਿਪੋਰਟ ਕਰਨ ਵਰਗੇ ਮੌਕੇ ਗਲਤ ਨੈਰੇਟਿਵ ਸਿਰਜਣ ਅਤੇ ਬਦਨਾਮੀ ਲਈ punjab ਦੇ airport ਨੂੰ ਚੁਣਿਆ ਜਾਂਦਾ ਹੈ। ਹਾਲਾਂਕਿ ਡਿਪੋਰਟ ਕੀਤੇ ਭਾਰਤੀਆਂ ਵਿੱਚੋਂ ਪੰਜਾਬੀਆਂ ਨਾਲੋਂ ਜ਼ਿਆਦਾ ਗਿਣਤੀ ਗੁਜਰਾਤੀਆਂ ਦੀ ਸੀ। nri ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤਾਂ ਇੱਕ ਤਰ੍ਹਾਂ ਏਜੰਟ ਦੁਬਈ ਦੇ ਹੋਣ ਦੀ ਗੱਲ ਕਹਿ ਕੇ ਇਉਂ ਪੱਲਾ ਝਾੜਨ ਦੀ ਕੋਸ਼ਿਸ਼ ਕਰ ਰਹੇ ਨੇ।
ਜਿਹੜੇ ਕੰਮ ਕਰਦੇ ਉਹਨਾਂ ਦੀ ਕਾਰਵਾਈ ਹੋਏਗੀ?
ਜਿਹੜੀ ਦੇਖੋ, ਮੈਂ ਜਿੰਨੇ ਆਪਣੇ punjabi ਮੁੰਡਿਆਂ ਨੂੰ ਮਿਲਿਆ, ਉਹਨਾਂ ਨੂੰ ਮੈਂ ਪੁੱਛਿਆ ਕਿ ਤੁਸੀਂ ਕਿਹੜੇ ਏਜੰਟਾਂ ਦੇ ਥਰੂ ਗਏ ਹੋ? ਜ਼ਿਆਦਿਆਂ ਨੇ ਇਹ ਕਿਹਾ ਕਿ ਦੁਬਈ ਦੇ ਏਜੰਟ ਹੈ, ਜਿਨ੍ਹਾਂ ਦੇ ਥਰੂ ਉਹਨਾਂ ਦੀ ਟੈਲੀਫੋਨ ਦੇ ਥਰੂ ਗੱਲ ਹੋਈ, ਦੁਬਈ ਦੇ ਥਰੂ। ਇੱਥੋਂ ਸਾਰੇ ਕੋਈ ਦੁਬਈ ਗਿਆ, ਕੋਈ ਕਿਤੇ ਗਿਆ, ਦੁਬਈ ਤੋਂ ਅੱਗੇ ਕੋਈ ਇੰਗਲੈਂਡ, ਕੋਈ ਵਾਇਆ, ਏਦਾਂ ਕਰਦੇ ਕਰਦੇ ਗਏ। ਏਦਾਂ ਨਹੀਂ ਹੈ। ਉਹ ਬੰਦੇ, ਕਈ ਬੰਦੇ ਦਾ ਮੈਨੂੰ ਵਿਚਾਰਿਆਂ ਤੇ ਦੁੱਖ ਆਇਆ, ਕਈ ਕਈਆਂ ਕੋ ਕੈਨੇਡਾ ਦਾ ਵੀਜ਼ਾ ਸੀ, ਰੀਜਨਲ ਵੀਜ਼ਾ ਸੀਗਾ, ਕਈਆਂ ਦੇਸ਼ਾਂ ਦਾ ਵੀਜ਼ਾ ਸੀਗਾ, ਤੇ ਉੱਥੇ ਜਾ ਕੇ ਉਹਨਾਂ ਦਾ ਵਿਚਾਰਿਆਂ ਦਾ ਕੰਮ ਖਰਾਬ ਹੋ ਗਿਆ। ਸੋ ਮੈਂ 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 ਦੁਬਾਰਾ ਦੁਬਾਰਾ ਫਿਰ ਬਸ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ,
ਇਸ ਜ਼ਰੂਰੀ ਮੁੱਦੇ ਉੱਤੇ ਵਿਸਤਾਰ ਵਿੱਚ ਠੋਸ ਗੱਲ ਕਰਨ ਦੀ ਥਾਂ ਉਹਨਾਂ ਦਾ ਜ਼ੋਰ ਦੇਖੋ ਕਿਵੇਂ ਪ੍ਰਧਾਨ ਮੰਤਰੀ ਅਤੇ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਣ ਵੱਲ ਲੱਗਿਆ ਹੋਇਆ ਹੈ।
ਬਸ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਇਸ ਟਾਈਮ ਤੇ ਆਪਣੇ ਮਿੱਤਰ ਦੇ ਨਾਲ, ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਦੇ ਨਾਲ ਗੱਲ ਕਰਕੇ ਬੈਠ ਕੇ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ। ਔਰ ਜਿਹੜੇ ਭਾਰਤੀਆਂ ਦੇ ਉੱਤੇ ਇਸ ਵੇਲੇ ਡੈਪੂਟੇਸ਼ਨ ਤੇ ਜਾਂ ਜੇਲ੍ਹਾਂ ਦਾ ਡਰ, ਉਹਨਾਂ ਦੀ ਢਾਲ ਬਣਨਾ ਚਾਹੀਦਾ ਤੇ ਮਸਲੇ ਦਾ ਹੱਲ ਕਰਨਾ ਚਾਹੀਦਾ।
ਪ੍ਰਵਾਸੀ ਮਾਮਲਿਆਂ ਬਾਰੇ ਇਸ ਮੰਤਰੀ ਦੀ ਅਜਿਹੀ ਪਹੁੰਚ ਅਤੇ ਸੋਚ ਦੀ ਜਦੋਂ ਆਲੋਚਨਾ ਹੋਈ ਤਾਂ ਦੇਖੋ ਕਿਵੇਂ ਪਲਟੀ ਮਾਰੀ। ਜਦੋਂ ਮੁੱਦਾ ਪਾਰਲੀਮੈਂਟ ਵਿੱਚ ਗੂੰਜਿਆ, ਜਦੋਂ ਮਨੀਸ਼ ਤਿਵਾੜੀ, ਗੁਰਜੀਤ ਸਿੰਘ ਔਜਲਾ ਅਤੇ ਹੋਰ ਕਈ ਵਿਰੋਧੀ ਆਗੂਆਂ ਨੇ ਡਿਪੋਰਟ ਕੀਤੇ ਇਹਨਾਂ ਭਾਰਤੀਆਂ ਨਾਲ ਅਪਰਾਧੀਆਂ ਵਰਗੇ ਵਤੀਰੇ ਨੂੰ ਨਿੰਦਿਆ ਤਾਂ ਧਾਲੀਵਾਲ ਨੂੰ ਅੱਜ ਫੇਰ ਮੀਡੀਆ ਸੱਦਣਾ ਪੈ ਗਿਆ। ਪਰ ਇਸ ਵਾਰ ਵੀ ਉਹ punjab ਵਿੱਚ ਫੈਲੇ ਠੱਗ ਟਰੈਵਲ ਏਜੰਟਾਂ ਖਿਲਾਫ ਕਾਰਵਾਈ ਤਾਂ ਛੱਡੋ, ਕੁਝ ਕਹਿਣ ਦੀ ਹਿੰਮਤ ਨਹੀਂ ਦਿਖਾ ਸਕੇ ਅਤੇ ਫੇਰ ਉਸੇ ਤਰ੍ਹਾਂ ਗੱਲ ਗੋਲ ਕਰ ਗਏ।
ਇਹ ਬੰਦੇ ਸਾਰੇ ਜਾਂ ਤਾਂ ਦਿੱਲੀ ਤੋਂ ਚੜ੍ਹਦੇ ਜਾ ਕੇ, ਜਾਂ ਇਹ ਬੰਬੇ ਵਰਗੇ ਸ਼ਹਿਰ ਤੋਂ ਚੜ੍ਹਦੇ ਆ, ਵੱਡਿਆਂ ਸ਼ਹਿਰਾਂ ਤੋਂ, ਕਲਕੱਤੇ ਵਰਗੇ ਸ਼ਹਿਰਾਂ ਤੋਂ ਚੜ੍ਹਦੇ ਆ। punjab ਦੇ ਕਿਸੇ airport ਨੂੰ ਉਹਨਾਂ ਨੇ ਯੂਜ਼ ਨਹੀਂ ਕੀਤਾ ਕਿਤੇ, ਕਦੀ ਇੱਥੋਂ ਚੜ੍ਹੇ ਨਹੀਂ ਉਹ। ਇੱਥੋਂ ਚੜ੍ਹਦੇ ਆ ਤਾਂ ਉਸੇ ਵੇਲੇ ਪਤਾ ਲੱਗ ਜਾਂਦਾ। ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਆ, ਉਹਨਾਂ ਦੇ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ, ਔਰ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹ ਉਹਨਾਂ ਨਾਲ ਰਲੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆਹ ਬੰਦਾ ਆ ਰਿਹਾ ਤੇ ਇਹਨੂੰ ਚੜਾਉਣਾ। ਇਸ ਕਰਕੇ ਇਹ ਜਿਹੜਾ ਨੈਟਵਰਕ ਹੈ, ਇਹਦੀ ਜਾਂਚ ਕਰਨੀ ਚਾਹੀਦੀ ਹੈ modi ਸਰਕਾਰ ਨੂੰ, india ਦੇ ਹੋਮ ਮਿਨਿਸਟਰੀ ਨੂੰ, ਕਿ ਇਹ ਇਹ ਕੌਣ ਕੌਣ ਨੇ ਲੋਕ ਜਿਨ੍ਹਾਂ ਦੇ ਜਾਲ 'ਚ ਫਸ ਕੇ ਲੋਕ ਬਾਹਰ ਚਲੇ ਗਏ। ਸਰ, ਉਹਨਾਂ ਨੂੰ ਅਪਰਾਧੀ ਮੰਨ ਲਿਆ ਗਿਆ ਜਦੋਂ ਕਿ ਉਹ ਅਪਰਾਧੀ ਨਹੀਂ ਹੈ। ਮੈਂ ਉਹਨਾਂ ਨੂੰ ਅਪਰਾਧੀ ਨਹੀਂ ਮੰਨਦਾ। ਉਹਨਾਂ ਦੇ ਨਾਲ ਜਿਹੜਾ ਵਤੀਰਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ। ਉਹ ਅਪਰਾਧੀ ਨਹੀਂ ਗਏ, ਉਹ ਅਪਰਾਧ ਦਾ ਸ਼ਿਕਾਰ ਹੋ ਗਏ। ਇਹ ਤੁਸੀਂ ਮੇਰੀ ਗੱਲ ਫਿਰ ਨੋਟ ਕਰਿਓ, ਉਹ ਅਪਰਾਧੀ ਨਹੀਂ ਗਏ, ਉਹ ਅਪਰਾਧ ਦਾ ਸ਼ਿਕਾਰ ਹੋ ਗਏ। ਕਿ ਜਿਹੜਾ ਇਹ ਸਾਰਾ ਸਿਸਟਮ ਆ, ਉਹਨਾਂ ਨੇ ਕੱਲ ਮੈਨੂੰ ਦੱਸਿਆ ਕਿ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਦਿੱਤਾ। ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ, ਉਹ ਸਿੱਧਾ ਅਮਰੀਕਾ 'ਚ ਜਾ ਕੇ ਉਤਰਨਗੇ, ਕੋਈ ਗੈਰ ਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ। ਤੇ ਉਹਨਾਂ ਵਿਚਾਰਿਆਂ ਨੇ ਪੈਸੇ ਵੀ ਤਾਂ ਇੰਨੇ ਦਿੱਤੇ। ਉਹਨਾਂ ਨਾਲ ਇਹ ਇੱਕ ਅਪਰਾਧਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਜਾਲੀ ਵੀਜ਼ਿਆਂ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੁੜ ਕੇ ਬਾਰਡਰ ਜਿਹੜਾ ਟਪਾਇਆ ਗਿਆ।
ਹੁਣ ਗੱਲ ਇਸ ਤੋਂ ਵੀ ਅੱਗੇ ਡਿਪੋਰਟ ਕੀਤੇ ਭਾਰਤੀਆਂ ਨੂੰ ਹੱਥ ਕੜੀਆਂ ਨਾਲ ਜਕੜ ਕੇ ਲਿਆਉਣ ਉੱਤੇ ਚਲੀ ਗਈ ਹੈ। ਸਾਬਕਾ ਕੇਂਦਰੀ ਮੰਤਰੀ ਅਤੇ ਕਾਂਗਰਸੀ ਆਗੂ ਮਨੀਸ਼ ਤਿਵਾੜੀ ਅਤੇ amritsar ਤੋਂ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਨੇ ਇਹ ਮੁੱਦਾ ਚੁੱਕਿਆ। ਇਹਨਾਂ ਦੋਹਾਂ ਨੂੰ ਸੁਣਨ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਈਏ ਕਿ ਪਾਰਲੀਮੈਂਟ ਵਿੱਚ ਵੀ ਅੱਜ ਇਹ ਮੁੱਦਾ ਉੱਠਣ ਤੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੇ ਕਿਹਾ ਕਿ ਅਮਰੀਕਾ ਪਹਿਲਾਂ ਵੀ ਡਿਪੋਰਟੇਸ਼ਨ ਸਮੇਂ ਅਜਿਹਾ ਕਰਦਾ ਆਇਆ ਹੈ, ਪਰ ਸਵਾਲ ਇਹ ਹੈ ਕਿ ਕੀ ਭਾਰਤ ਸਰਕਾਰ ਵੀ ਕੋਲੰਬੀਆ ਵਾਂਗ ਆਪਣੇ ਦੇਸ਼ ਵਾਸੀਆਂ ਨੂੰ ਪੂਰਾ ਮਾਨ ਸਤਿਕਾਰ ਨਹੀਂ ਦੇ ਸਕਦੀ ਸੀ? ਅਮਰੀਕਾ ਨੇ ਜਦੋਂ ਕੋਲੰਬੀਆ ਦੇ ਗੈਰ ਕਾਨੂੰਨੀ ਦਾਖਲ ਪ੍ਰਵਾਸੀ ਵਾਪਸ ਭੇਜਣੇ ਸਨ ਤਾਂ ਕੋਲੰਬੀਆ ਨੇ ਅਮਰੀਕਾ ਦੇ ਸੈਨਿਕ ਜਹਾਜ਼ ਨੂੰ ਨਕਾਰ ਕੇ ਆਪਣਾ ਜਹਾਜ਼ ਭੇਜਿਆ ਅਤੇ ਪੂਰੇ ਸਨਮਾਨ ਨਾਲ ਦੇਸ਼ ਵਾਸੀ ਵਾਪਸ ਲਿਆਂਦੇ। ਇਹ ਡਿਪੋਰਟ ਕੀਤੇ ਭਾਰਤੀ ਆਖਰ ਹੈ ਤਾਂ ਸਾਡੇ ਦੇਸ਼ ਦੇ ਹੀ ਵਾਸੀ।
Absolutely anguished At the inhuman treatment which has been meted out to the Indians who've been deported from the United States of America and brought to Amritsar. They are not criminals. They may have illegally entered the United States in search of a better life. The first question which needs to be determined, for which there is no answer so far, has the due process of law, as is available in the United States of America, been followed uh, for their deportation? And number two, if at all they are being deported, why do you need to handcuff them, shackle them for forty hours?
ਸਰਕਾਰ ਧਿਆਨ ਦੇਵੇ, ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਉੱਤੇ ਅਹ, ਜਿਹੜਾ ਕੱਲ us ਆਰਮੀ ਦੇ ਪਲੇਨ ਦੇ ਵਿੱਚ amritsar ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ, ਇਲੀਗਲ ਇਮੀਗ੍ਰੈਂਟ ਸੀ ਅਮਰੀਕਾ ਦੇ, ਉੱਥੇ ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ। ਉਹ ਕ੍ਰਿਮੀਨਲ ਨਹੀਂ ਸੀ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ, ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਚੇਨਾਂ ਲਾ ਕੇ, ਜਿਹਨੇ video viral ਹੋਈਆਂ, ਜਿਹਦੀਆਂ ਫੋਟੋ viral ਹੋਈਆਂ ਨੇ, ਬੜੀ ਸ਼ਰਮਨਾਕ ਗੱਲ ਹੈ। ਇਹ ਸਰਕਾਰ ਨੂੰ ਪਹਿਲਾਂ ਪਤਾ ਸੀ, indian ਗਵਰਨਮੈਂਟ ਨੂੰ, ਕਿ ਉਹਨਾਂ ਨੇ ਆਉਣਾ ਹੈ। ਫਿਰ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ, ਕਿਸੇ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ। ਪਰ ਇਹ ਤੇ ਇੱਕ indian ਡਿਗਨਿਟਰੀ ਦੇ ਉੱਤੇ ਸੱਟ ਹੈ ਬਹੁਤ ਵੱਡੀ।